ਅੱਜ ਮੈਂ ਲੈ ਕੇ ਆਇਆ ਤੁਹਾਡੇ ਵਾਸਤੇ ਬਹੁਤ ਵਧੀਆ 100% Pure Cotton Virasat Brand ਦੇ ਸੂਟ ਨੇ, ਨਵੇਂ ਡਿਜ਼ਾਈਨ ਆ ਸਾਰੇ ਦੇ ਸਾਰੇ। ਪੀਸ ਚੈੱਕ ਕਰ ਲਓ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ, ਨੈਕ ਦੇ ਉੱਪਰ ਕਢਾਈ ਹੈ ਜੀ। ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਹੈ। ਇਹ 100% Pure Cotton ਹੈ, ਪ੍ਰਿੰਟਡ ਹੀ ਮਿਲੂਗੀ ਜੀ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ ਦੁਪੱਟਾ। ਖੂਬਸੂਰਤ ਪੀਸ ਨੇ, ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦੇਣਾ। ਨੰਬਰ ਮੇਰੀ ਤੁਹਾਡੀ ਸਕਰੀਨ ਦੇ ਉੱਪਰ। ਰੇਟ ਰਹੂਗਾ, ਦੋ ਸੂਟ ਮਿਲਣਗੇ ਜੀ 900 ਰੁਪਏ ਦੇ, courier all over India free। ਮੇਰੇ ਤੋਂ ਸਸਤੇ ਸੂਟ ਤੁਹਾਡੇ ਘਰੇ ਕੋਈ ਨਹੀਂ ਪਹੁੰਚਾ ਸਕਦਾ, ਇੰਨੀ ਮੇਰੀ ਗਾਰੰਟੀ ਆ। ਆ ਲਓ ਜੀ, ਫਰੋਜ਼ੀ ਕਲਰ ਆ ਗਿਆ ਜੀ। ਪੀਸ ਚੈੱਕ ਕਰੋ, Virasat Brand ਨਾਲ ਚੈੱਕ ਕਰਦੇ ਜਾਓ। ਸਾਰੇ ਬ੍ਰਾਂਡਡ ਸੂਟ ਨੇ। ਦੋ ਸੂਟ 900 ਰੁਪਏ ਦੇ ਜੀ, courier all over India free ਰਹੂਗਾ ਜੀ, ਕੋਈ ਐਕਸਟਰਾ ਚਾਰਜੇਸ ਨਹੀਂ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ। ਪੀਸ ਜਿੰਨੇ ਮਰਜ਼ੀ ਲੈ ਲਿਓ, ਬਹੁਤ ਮਾਲ ਆਇਆ ਮੇਰੇ ਕੋਲੇ। ਪੀਸ ਚੈੱਕ ਕਰੋ ਜਰਾ, ਕਿਆ ਬਾਤ ਹੈ! ਪੂਰਾ ਲੰਬਾ ਚੌੜਾ ਦੁਪੱਟਾ, 43 44 ਇੰਚ ਲੈਂਥ ਰਹੂਗੀ, 2.5 ਮੀਟਰ ਇਹਦੀ ਬਾਟਮ ਰਹੂਗੀ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ। ਪੀਸ ਚੈੱਕ ਕਰੋ, ਡਿਜ਼ਾਈਨ ਦੇਖੋ ਜਰਾ। ਦੋ ਸੂਟ ਮਿਲਣਗੇ ਜੀ 900 ਰੁਪਏ ਦੇ। ਪੀਸ ਬਹੁਤ ਖੂਬਸੂਰਤ ਨੇ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਅੱਜ ਮੈਂ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ। ਆ ਲਓ ਜੀ, ਦੁਪੱਟਾ ਚੈੱਕ ਕਰੋ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ ਦੁਪੱਟੇ ਦੇ ਉੱਪਰ। ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਪ੍ਰਿੰਟਿੰਗ ਹੈ। ਦੋ ਸੂਟ ਮਿਲਣਗੇ 900 ਰੁਪਏ ਦੇ ਜੀ, courier all over India free, ਕੋਈ ਐਕਸਟਰਾ ਚਾਰਜੇਸ ਨਹੀਂ। ਪੀਸ ਚੈੱਕ ਕਰੋ ਜਰਾ, ਕਲਰ ਦੇਖੋ ਕਿੱਡੇ ਸ਼ਾਨਦਾਰ ਆ, ਕਲਰ ਕਿੰਨੇ ਕਲਰ ਦੀ ਪ੍ਰਿੰਟਿੰਗ ਹੈ, ਨਾਲ ਪ੍ਰਿੰਟਡ ਹੀ ਮਿਲੂਗੀ ਬਾਟਮ। ਆ ਲਓ ਜੀ ਦੁਪੱਟਾ, ਖੂਬਸੂਰਤ ਪੀਸ ਹੈ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ, ਖੂਬਸੂਰਤ ਪੀਸ ਹੈ ਜੀ। ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਨੈਕਸਟ ਆਰਟੀਕਲ ਦਿਖਾਊਂਗਾ ਮੈਂ ਤੁਹਾਨੂੰ। ਲਓ ਜੀ, ਨੈਕਸਟ ਪੀਸ ਦੇਖੋ ਜਰਾ, ਵੀ ਨੈਕ ਬਣਿਆ ਹੋਇਆ ਜੀ, ਕਢਾਈ ਕੀਤੀ ਹੈ ਨਾਲ ਵੀ ਨੈਕ ਦੇ ਉੱਪਰ। ਬਹੁਤ ਵਧੀਆ ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਪ੍ਰਿੰਟਿੰਗ ਹੈ। ਤੇ ਕਰੀਮ ਰੰਗ ਦੀ ਮਿਲੂਗੀ ਜੀ ਬਾਟਮ ਤੇ ਨਾਲ ਮਿਲੂਗਾ ਜੀ ਦੁਪੱਟਾ, ਪ੍ਰਿੰਟਡ ਹੀ ਮਿਲੂਗਾ ਜੀ ਦੁਪੱਟਾ, ਖੂਬਸੂਰਤ ਦੁਪੱਟਾ। ਪੀਸ ਜਿੰਨੇ ਮਰਜ਼ੀ ਲੈ ਲਿਓ, ਸੋਲੋ ਡਿਜ਼ਾਈਨ ਨੇ ਜੀ। ਪੀਸ ਚੈੱਕ ਕਰੋ ਜਰਾ, ਪ੍ਰਿੰਟਿੰਗ ਦੇਖੋ ਕਿੱਡੀ ਜ਼ਬਰਦਸਤ ਪ੍ਰਿੰਟਿੰਗ ਹੈ। ਰੇਂਜ ਰਹੂਗੀ ਸਿਰਫ ਔਰ ਸਿਰਫ, ਦੋ ਸੂਟ ਮਿਲਣਗੇ ਜੀ 900 ਰੁਪਏ ਦੇ। ਸੋਲੋ ਪੀਸ ਆ ਗਿਆ ਜੀ, ਪੀਸ ਜਿੰਨੇ ਮਰਜ਼ੀ ਲੈ ਲਿਓ। ਆ ਲਓ, ਪੀਸ ਚੈੱਕ ਕਰੋ ਜਰਾ, ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ ਅੱਜ। ਪ੍ਰਿੰਟਡ ਹੀ ਮਿਲੂਗੀ ਬਾਟਮ ਤੇ ਨਾਲ ਮਿਲੂਗਾ ਜੀ ਦੁਪੱਟਾ ਵੀ ਤੁਹਾਨੂੰ ਮਿਲੂਗਾ ਜੀ, ਬਹੁਤ ਖੂਬਸੂਰਤ ਦੁਪੱਟਾ। ਦੁਪੱਟਾ ਚੈੱਕ ਕਰੋ ਜਰਾ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਕੋਈ ਛੋਟਾ ਦੁਪੱਟਾ ਨਹੀਂ ਰਹੂਗਾ ਜੀ ਇਹਨਾਂ ਦਾ। ਆ ਲਓ ਜੀ, ਔਰ ਕੋਈ ਕੰਪਲੇਂਟ ਨਹੀਂ, ਬਹੁਤ ਸੋਹਣੇ ਸੋਹਣੇ ਸੂਟ ਨੇ। ਆ ਲਓ ਜੀ, ਪੀਸ ਚੈੱਕ ਕਰੋ, ਖੂਬਸੂਰਤ ਪੀਸ ਜੀ। ਦੋ ਸੂਟ ਮਿਲੂਗੇ ਜੀ ਤੁਹਾਨੂੰ 900 ਰੁਪਏ ਦੇ ਜੀ। ਨੈਕ ਦੇ ਉੱਪਰ ਕਢਾਈ ਹੈ ਜੀ, ਨਾਲ ਸਾਰੇ ਵਿੱਚ ਫਰੰਟ ਦੇ ਉੱਪਰ ਬੂਟੀ ਵੀ ਕਢਾਈ ਕੀਤੀ ਹੋਈ ਆ। ਪਲੇਨ ਮਿਲੂਗੀ ਪਿਓਰ ਕਾਟਨ ਦੀ ਉਹ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ ਪਿਓਰ ਕਾਟਨ ਦਾ ਪ੍ਰਿੰਟਡ ਦੁਪੱਟਾ।
ਖੂਬਸੂਰਤ ਪੀਸ ਹੈ। ਦੁਪੱਟਾ ਚੈੱਕ ਕਰੋ ਜਰਾ, ਕਿਆ ਬਾਤ ਹੈ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ। ਇਹਦੇ ਵਿੱਚ ਕਲਰ ਤੁਹਾਨੂੰ ਮਿਲੂਗਾ ਜੀ, ਇੱਕ ਪੀਚ ਕਲਰ ਹੈ ਜੀ, ਇੱਕ ਕਲਰ ਮਿਲੂਗਾ ਇਹਦੇ ਵਿੱਚ ਤੁਹਾਨੂੰ ਪਿੰਕ ਕਲਰ ਜੀ। ਤਿੰਨ ਕਲਰ ਨੇ, ਤਿੰਨੇ ਕਲਰ ਜ਼ਬਰਦਸਤ ਨੇ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਲਓ ਜੀ, ਨੈਕਸਟ ਡਿਜ਼ਾਈਨ ਦੇਖੋ ਜਰਾ। ਨੈਕ ਦੇ ਉੱਪਰ ਕਢਾਈ ਕੀਤੀ ਹੋਈ ਹੈ ਜੀ, ਪਿਓਰ ਕਾਟਨ ਹੈ, ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ। ਨਾਲ ਪ੍ਰਿੰਟਡ ਹੀ ਮਿਲੂਗੀ ਬਾਟਮ ਤੇ ਨਾਲ ਪ੍ਰਿੰਟਡ ਮਿਲੂਗਾ ਜੀ ਦੁਪੱਟਾ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ ਬਣਿਆ ਹੋਇਆ ਜੀ, ਪੂਰਾ ਲੰਬਾ ਚੌੜਾ ਦੁਪੱਟਾ ਮਿਲੂਗਾ। ਰੇਟ ਰਹੂਗਾ ਸਿਰਫ ਔਰ ਸਿਰਫ ਦੋ ਸੂਟ 900 ਰੁਪਏ ਦੀ। ਆ ਲਓ ਜੀ, ਯੈਲੋ ਕਲਰ ਤੇ ਇੱਕ ਕਲਰ ਮਿਲੂਗਾ ਜੀ ਇਹਦੇ 'ਚ ਤੁਹਾਨੂੰ ਗ੍ਰੇ ਕਲਰ। ਬਹੁਤ ਸੋਹਣੇ ਸੂਟ ਨੇ, ਬਸ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਡਿਜ਼ਾਈਨ ਦੇਖੋ ਕਿੱਡੇ ਘੈਂਟ ਆਏ ਨੇ ਅੱਜ। ਜਿਹੜੇ ਕਸਟਮਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਨਾ ਕੀਤਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨੈਕ ਦੇ ਉੱਪਰ ਕਢਾਈ ਚੈੱਕ ਕਰੋ ਜੀ, ਕਿੰਨੀ ਖੂਬਸੂਰਤ ਕਢਾਈ ਕੀਤੀ ਹੋਈ ਆ। ਨਾਲ ਪ੍ਰਿੰਟਡ ਹੀ ਮਿਲੂਗੀ ਜੀ, ਪਲੇਨ ਪ੍ਰਿੰਟਡ ਮਿਲੂਗੀ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ ਦੁਪੱਟਾ। ਪ੍ਰਿੰਟਿੰਗ ਦੇਖੋ ਦੁਪੱਟੇ ਦੀ, ਇਹ ਸੈਲਫ ਦੇ ਉੱਪਰ ਦੁਪੱਟਾ ਬਣਿਆ ਹੋਇਆ ਜੀ, ਸੈਲਫ ਥੱਲੇ ਸੈਲਫ ਬਣਿਆ ਹੋਇਆ, ਉਹਦੇ ਉੱਪਰ ਪ੍ਰਿੰਟਿੰਗ ਕੀਤੀ ਹੋਈ ਆ। ਪਿਓਰ ਕਾਟਨ ਦਾ ਦੁਪੱਟਾ, ਖੂਬਸੂਰਤ ਪੀਸ। ਕਲਰ ਦੇਖੋ, ਇਹਦੇ ਵਿੱਚ ਕਲਰ ਮਿਲੂਗਾ ਜੀ, ਇੱਕ ਤੁਹਾਨੂੰ ਪਰਪਲ ਜਿਹਾ ਕਲਰ ਆ, ਇੱਕ ਇਹ 'ਚ ਮਿਲੂਗਾ ਜੀ ਬੋਟਲ ਗ੍ਰੀਨ ਕਲਰ ਜੀ। ਤਿੰਨ ਕਲਰ ਨੇ, ਤਿੰਨੇ ਕਲਰ ਜ਼ਬਰਦਸਤ ਨੇ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੈਕਸਟ ਡਿਜ਼ਾਈਨ ਦੇਖੋ ਜੀ। ਚੈਨਲ ਮੇਰਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹਨੇ ਨਹੀਂ ਕੀਤਾ। ਆ ਲਓ, ਪੀਸ ਚੈੱਕ ਕਰੋ, ਨੈਕ ਦੇ ਉੱਪਰ ਬਾਟਕਾ ਪ੍ਰਿੰਟਿੰਗ ਹੈ ਜੀ, ਨਾਲ ਮਿਰਰ ਦਾ ਕੰਮ ਕੀਤਾ ਹੋਇਆ, ਡਾਟਸ ਵਾਲੀ ਮਿਲੂਗੀ ਜੀ ਬਾਟਮ। ਆ ਲਓ ਜੀ, ਔਰ ਨਾਲ ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ, ਬਲੈਕ ਕਲਰ ਦਾ ਪੀਸ ਹੈ। ਦੁਪੱਟਾ ਚੈੱਕ ਕਰੋ ਜਰਾ। ਆ ਲਓ ਦੁਪੱਟਾ, ਕਿੱਡਾ ਸ਼ਾਨਦਾਰ ਦੁਪੱਟਾ। ਕਲਰ ਮਿਲਣਗੇ ਇਹਦੇ ਵਿੱਚ ਤੁਹਾਨੂੰ, ਬਹੁਤ ਵਧੀਆ ਪੀਸ ਨੇ ਜੀ। ਕਲਰ ਮਿਲਣਗੇ ਜੀ ਤਿੰਨ ਇਹਦੇ ਵਿੱਚ। ਇੱਕ ਕਲਰ ਮਿਲੂਗਾ ਜੀ, ਲਓ ਗਾਜਰੀ ਜਿਹਾ ਸ਼ੇਡ ਆ, ਆ ਦੇਖੋ, ਤੇ ਇੱਕ ਕਲਰ ਮਿਲੂਗਾ ਜੀ ਇਹਦੇ 'ਚ ਫਰੋਜ਼ੀ ਕਲਰ ਜੀ। ਬਹੁਤ ਸੋਹਣੇ ਸੂਟ ਨੇ ਜੀ, ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ। ਨੈਕਸਟ ਡਿਜ਼ਾਈਨ ਦੇਖੋ ਜੀ, ਕਿਆ ਬਾਤ ਹੈ। ਨੈਕਲਾਈਨ ਚੈੱਕ ਕਰੋ ਇਹਦਾ, ਡਾਟਸ ਦੇ ਉੱਪਰ ਪ੍ਰਿੰਟਿੰਗ ਹੈ ਜੀ। ਨੈਕ ਬਹੁਤ ਸੋਹਣਾ ਨੈਕ ਬਣਿਆ, ਨਾਲ ਕਢਾਈ ਕੀਤੀ ਹੋਈ ਹੈ ਉੱਪਰ ਇਹਦੇ। ਪ੍ਰਿੰਟਡ ਹੀ ਮਿਲੂਗੀ ਜੀ ਇਹਦੇ ਨਾਲ ਤੁਹਾਨੂੰ ਬਾਟਮ। ਰੇਟ ਉਹੀ ਰਹੂਗਾ ਜੀ, ਦੋ ਸੂਟ 900 ਰੁਪਏ ਦੇ ਜੀ। Courier all over India free, ਕੋਈ ਐਕਸਟਰਾ ਚਾਰਜੇਸ ਨਹੀਂ। ਆ ਲਓ ਦੁਪੱਟਾ ਜੀ, ਖੂਬਸੂਰਤ ਦੁਪੱਟਾ। ਕਲਰ ਦਿਖਾਊਂਗਾ ਇਹਦੇ ਵਿੱਚ ਤੁਹਾਨੂੰ। ਇੱਕ ਕਲਰ ਮਿਲੂਗਾ ਜੀ ਯੈਲੋ ਕਲਰ, ਇੱਕ ਕਲਰ ਮਿਲੂਗਾ ਜੀ ਮੈਰੂਨਿਸ਼ ਕਲਰ ਹੈ, ਔਰ ਇੱਕ ਕਲਰ ਮਿਲੂਗਾ ਜੀ ਤੁਹਾਨੂੰ ਬੋਟਲ ਗ੍ਰੀਨ ਸ਼ੇਡ। ਚਾਰ ਕਲਰ ਨੇ, ਚਾਰੇ ਕਲਰ ਜ਼ਬਰਦਸਤ ਨੇ। ਜਿਹੜਾ ਵੀ ਰੰਗ ਤੁਹਾਨੂੰ ਪਸੰਦ ਆ ਨਾ, ਬਸ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਨੈਕਸਟ ਡਿਜ਼ਾਈਨ ਦੇਖੋ ਜਰਾ, ਪਾਕਿਸਤਾਨੀ ਸਟਾਈਲ ਆ ਗਿਆ ਜੀ ਪੀਸ।
ਬਹੁਤ ਸੋਹਣਾ ਪੀਸ ਹੈ ਜੀ, ਕਿਆ ਬਾਤ ਹੈ, ਬਹੁਤ ਵਧੀਆ ਪੀਸ। ਨਾਲ ਇਹਦੇ ਪਲੇਨ ਮਿਲੂਗੀ ਜੀ ਬਾਟਮ। ਔਰ ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਇਹਦਾ ਦੁਪੱਟਾ। ਪੀਸ ਤੁਹਾਨੂੰ ਮੈਂ ਖੋਲ੍ਹ ਕੇ ਦਿਖਾਊਂਗਾ। ਕਲਰ ਵੀ ਬਹੁਤ ਸੋਹਣੇ ਕਲਰ ਆਏ ਨੇ ਇਹਦੇ ਵਿੱਚ। ਦੇਖੋ ਜਰਾ, ਦੁਪੱਟਾ ਚੈੱਕ ਕਰੋ ਜਰਾ, ਪੂਰਾ ਲੰਬਾ ਚੌੜਾ ਦੁਪੱਟਾ ਮਿਲੂਗਾ। ਕਲਰ ਦੇਖੋ, ਇਹਦੇ ਵਿੱਚ ਕਲਰ ਮਿਲੂਗਾ ਜੀ। ਇੱਕ ਤੁਹਾਨੂੰ ਮਿਲੂਗਾ ਕਲਰ ਹੌਟ ਪਿੰਕ ਸ਼ੇਡ ਹੈ ਜੀ। ਇੱਕ ਕਲਰ ਵਿੱਚ ਮਿਲੂਗਾ ਜੀ ਗ੍ਰੇ ਕਲਰ ਜੀ। ਆਹ ਲਓ, ਆਹ ਕਲਰ ਜੀ, ਇਹ ਪਿੰਕ ਜਿਹਾ ਕਲਰ ਹੈ, ਉਹ ਆਹ ਥੋੜਾ ਪਰਪਲ ਜਿਹਾ ਕਲਰ ਸੀ, ਇਹ ਪਿੰਕ ਸ਼ੇਡ ਹੈ। ਚਾਰ ਕਲਰ ਨੇ, ਚਾਰੇ ਕਲਰ ਜ਼ਬਰਦਸਤ ਨੇ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਨੈਕਸਟ ਡਿਜ਼ਾਈਨ ਦੇਖੋ ਜੀ, ਨੈਕ ਦੇਖੋ ਕਿੱਡਾ ਸ਼ਾਨਦਾਰ ਨੈਕ ਲਾਈਨ ਬਣਿਆ ਹੋਇਆ ਇਹਦਾ। ਪ੍ਰਿੰਟਿੰਗ ਵੀ ਬਹੁਤ ਵਧੀਆ ਔਰ ਪ੍ਰਿੰਟਡ ਹੀ ਮਿਲੂਗੀ ਬਾਟਮ ਤੇ ਨਾਲ ਪ੍ਰਿੰਟਡ ਹੀ ਮਿਲੂਗਾ ਜੀ ਦੁਪੱਟਾ। ਦੁਪੱਟਾ ਦੇਖੋ, ਲਿਰਲ ਕਲਰ ਦਾ ਸੂਟ ਆ, ਪੂਰਾ ਲੰਬਾ ਚੌੜਾ ਦੁਪੱਟਾ ਜੀ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ। ਰੇਂਜ ਉਹੀ ਰਹੂਗੀ ਜੀ। ਇਹਦੇ 'ਚ ਕਲਰ ਮਿਲੂਗਾ ਜੀ ਤੁਹਾਨੂੰ, ਫਰੋਜ਼ੀ ਕਲਰ ਹੈ ਜੀ, ਮਜੈਂਟਾ ਪਿੰਕ, ਪਿੰਕ ਟੋਨ ਹੈ ਜੀ, ਤੇ ਇੱਕ ਕਲਰ ਮਿਲੂਗਾ ਜੀ ਯੈਲੋ ਕਲਰ। ਚਾਰ ਕਲਰ ਨੇ, ਚਾਰੇ ਕਲਰ ਜ਼ਬਰਦਸਤ ਨੇ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਲਓ ਜੀ, ਪਰਪਲ ਕਲਰ ਜੀ, ਸਾਰਿਆਂ ਨਾਲੋਂ ਹਿੱਟ ਡਿਜ਼ਾਈਨ ਹੈ ਜੀ, ਤੀਸਰੀ ਵਾਰ ਵੇਚਣ ਲੱਗਿਆ ਡਿਜ਼ਾਈਨ ਇਹ। ਨੈਕ ਲਾਈਨ ਚੈੱਕ ਕਰੋ ਜਰਾ ਇਹਦਾ, ਬਹੁਤ ਖੂਬਸੂਰਤ ਨੈਕ ਲਾਈਨ ਹੈ। ਆ ਲਓ ਜੀ ਬਾਟਮ ਤੇ ਨਾਲ ਦੇਖੋ ਦੁਪੱਟਾ, ਸੈਲਫ ਕਾਟਨ ਦੇ ਉੱਪਰ ਹੈ ਜੀ, ਸੈਲਫ ਡਿਜ਼ਾਈਨ ਬਣਿਆ, ਉਹਦੇ ਉੱਪਰ ਪ੍ਰਿੰਟਿੰਗ ਕੀਤੀ ਹੋਈ ਆ, ਲਾਈਨਿੰਗ ਬਣੀ ਹੈ ਸੈਲਫ ਜੀ, ਉਹਦੇ ਉੱਪਰ ਪ੍ਰਿੰਟਿੰਗ ਹੈ ਦੁਪੱਟੇ ਦੀ। ਖੂਬਸੂਰਤ ਪੀਸ ਹੈ, ਰੇਂਜ ਉਹੀ ਰਹੂਗੀ ਜੀ। ਕਲਰ ਚੈੱਕ ਕਰੋ ਜਰਾ, ਮਸਟਰਡ ਟੋਨ ਦੇ ਉੱਪਰ ਹੈ ਜੀ, ਆ ਹੌਟ ਪਿੰਕ ਦੇ ਉੱਪਰ ਹੈ ਜੀ, ਇੱਕ ਆਹ ਕਲਰ ਮਿਲੂਗਾ ਜੀ ਫਰੋਜ਼ੀ ਕਲਰ ਦੇ ਉੱਪਰ ਜੀ। ਚਾਰ ਕਲਰ ਨੇ, ਚਾਰੇ ਕਲਰ ਜ਼ਬਰਦਸਤ ਨੇ, ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ। ਨੈਕਸਟ ਆਰਟੀਕਲ ਦਿਖਾਊਂਗਾ। ਦੇਖੋ ਜੀ, ਇਹ ਆ ਗਏ ਜੀ ਪੂਰੀ ਲੈਂਥ ਦੇ ਸੂਟ ਨੇ ਜੀ। ਇਹ 46-47 ਇੰਚ ਲੈਂਥ ਰਹੂਗੀ, ਵੀ ਨੈਕ ਬਣਿਆ ਹੋਇਆ ਪੀਸ ਦੇਖੋ ਕਿੱਡਾ ਸ਼ਾਨਦਾਰ ਪੀਸ ਆ। ਪੂਰੀ ਲੈਂਥ ਦੇ ਸੂਟ ਨੇ, ਡਿਜੀਟਲ ਪ੍ਰਿੰਟਿੰਗ ਹੈ ਜੀ। ਆ ਲਓ ਜੀ, ਨਾਲ ਇਹਦੇ ਪ੍ਰਿੰਟਡ ਹੀ ਮਿਲੂਗੀ ਬਾਟਮ ਤੇ ਨਾਲ ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ। ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ ਸਾਰੀਆਂ ਦੀਆਂ ਸਾਰੀਆਂ ਇਹ। ਚੈੱਕ ਕਰੋ ਜਰਾ, ਦੁਪੱਟਾ ਦੇਖੋ ਕਿੱਡਾ ਵਧੀਆ ਦੁਪੱਟਾ। ਸੋਲੋ ਡਿਜ਼ਾਈਨ ਹੈ, ਪੀਸ ਜਿੰਨੇ ਮਰਜ਼ੀ ਲੈ ਲਿਓ, ਬਹੁਤ ਵਧੀਆ ਪੀਸ ਨੇ ਜੀ, ਖੂਬਸੂਰਤ ਪੀਸ ਹੈ ਜੀ। ਆ ਲਓ, ਬਹੁਤ ਸੋਹਣੇ ਸੋਹਣੇ ਪੀਸ ਲੈ ਕੇ ਆਏ ਤੁਹਾਡੇ ਲਈ ਅੱਜ। ਆ ਲਓ ਜੀ, ਜਿੰਨੇ ਮਰਜ਼ੀ ਪੀਸ ਲੈ ਲਓ, ਸੋਲੋ ਡਿਜ਼ਾਈਨ ਹੈ। ਰੇਟ ਰਹੂਗਾ ਇੱਕ ਸੂਟ 595 ਜੀ, ਦੋ ਸੂਟ ਮਿਲਣਗੇ 1100 ਰੁਪਏ ਦੇ ਜੀ। ਆ ਲਓ ਜੀ, ਸੋਲੋ ਪੀਸ ਨੇ ਜੀ, ਚਾਰ ਪੀਸ ਨੇ ਜੀ, ਕਲਰ ਇਹੀ ਮਿਲੂਗਾ, ਡਿਜ਼ਾਈਨ ਸਾਰੇ ਅਲੱਗ-ਅਲੱਗ। ਪੂਰੀ ਲੈਂਥ ਦੇ ਸੂਟ ਨੇ, ਮਿਰਰ ਦਾ ਕੰਮ ਕੀਤਾ ਹੋਇਆ ਨੈਕ ਦੇ ਉੱਪਰ, ਪ੍ਰਿੰਟਡ ਮਿਲੂਗੀ ਬਾਟਮ ਤੇ ਨਾਲ ਆਹ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ। ਇੱਕ ਸੂਟ ਮਿਲੂਗਾ ਜੀ ਤੁਹਾਨੂੰ ਇਹ 595 ਜੀ, ਦੋ ਸੂਟ ਮਿਲਣਗੇ ਤੁਹਾਨੂੰ 1100 ਰੁਪਏ ਦੇ। ਆਹ ਲਓ, ਪੀਸ ਚੈੱਕ ਕਰੋ, ਡਿਜ਼ਾਈਨਿੰਗ ਦੇਖੋ ਤੁਸੀਂ, ਸਾਰਿਆਂ ਦੇ ਪ੍ਰਿੰਟ ਅਲੱਗ-ਅਲੱਗ ਨੇ, ਕਲਰ ਇਹੀ ਮਿਲੂਗਾ। ਖੂਬਸੂਰਤ ਪੀਸ ਹੈ, ਨੈਕ ਦੇ ਉੱਪਰ ਡਿਜ਼ਾਈਨ ਦਾ ਵੀ ਫਰਕ ਮਿਲੂਗਾ, ਨਾਲ ਦੁਪੱਟਾ ਕਾਟਨ ਦਾ ਹੀ ਦੁਪੱਟਾ ਜੀ, ਖੂਬਸੂਰਤ ਪੀਸ ਹੈ। ਡਿਜ਼ਾਈਨ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ। ਆ ਲਓ ਜੀ, ਵੀ ਕੱਪੜਾ ਵੀ ਬਹੁਤ ਸੋਹਣਾ ਉਹਨਾਂ ਨਾਲੋਂ ਵੀ। ਦੇਖੋ ਕੱਪੜਾ ਬਹੁਤ ਸ਼ਾਨਦਾਰ ਕੱਪੜਾ, ਇਹ ਵੀ 100% ਪਿਓਰ ਕਾਟਨ ਹੈ ਜੀ, ਪ੍ਰਿੰਟਡ ਬਾਟਮ ਹੈ ਜੀ, ਨਾਲ ਮਿਲੂਗਾ ਜੀ ਦੁਪੱਟਾ ਕਾਟਨ ਦਾ, ਪੂਰਾ ਲੰਬਾ ਚੌੜਾ ਦੁਪੱਟਾ, ਕੋਈ ਛੋਟਾ ਦੁਪੱਟਾ ਨਹੀਂ ਹੋਊਗਾ। ਆ ਲਓ ਜੀ, ਚੌਥਾ ਡਿਜ਼ਾਈਨ ਚੈੱਕ ਕਰ ਲਓ। ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਆ ਨਾ, ਬਸ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਖੂਬਸੂਰਤ ਪੀਸ ਹੈ ਜੀ, ਇੱਕ ਸੂਟ 595, ਦੋ ਸੂਟ ਮਿਲਣਗੇ ਤੁਹਾਨੂੰ 1100 ਰੁਪਏ ਦੇ ਜੀ। ਪੀਸ ਚੈੱਕ ਕਰੋ, ਬਹੁਤ ਸੋਹਣੇ ਪੀਸ ਨੇ ਔਰ ਜਲਦੀ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਆ ਲਓ ਜੀ, ਸਿੰਗਲ ਪੀਸ ਹੈ ਜੀ, ਪਾਕਿਸਤਾਨੀ ਸਟਾਈਲ ਹੈ ਜੀ, ਪ੍ਰਿੰਟਿੰਗ ਚੈੱਕ ਕਰੋ ਜਰਾ, ਖੂਬਸੂਰਤ ਪੀਸ। ਆ ਲਓ ਜੀ ਬਾਟਮ ਤੇ ਆ ਇਹਦਾ ਦੁਪੱਟਾ ਜੀ। ਬਹੁਤ ਸੋਹਣੇ ਸੂਟ ਨੇ ਸਾਰੇ ਦੇ ਸਾਰੇ ਜੀ। ਇੱਕ ਸੂਟ 595 ਜੀ, ਦੋ ਸੂਟ ਮਿਲਣਗੇ 1100 ਰੁਪਏ ਦੇ, courier all over India free. Dupatta check ਕਰੋ ਜਰਾ, ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ, ਸੋਲੋ ਪੀਸ ਹੈ ਜੀ। ਆ ਲਓ ਜੀ, ਆ ਵੀ ਸੋਲੋ ਪੀਸ ਹੈ ਜੀ, ਪੀਸ ਜਿੰਨੇ ਮਰਜ਼ੀ ਲੈ ਲਿਓ। ਪ੍ਰਿੰਟਿੰਗ ਚੈੱਕ ਕਰੋ, ਨੈਕਲਾਈਨ ਚੈੱਕ ਕਰੋ ਇਹਦਾ, ਮਲਟੀ ਸ਼ੇਡ ਪ੍ਰਿੰਟਿੰਗ ਹੈ, ਬਹੁਤ ਸੋਹਣਾ ਕੱਪੜਾ, ਨਾਲ ਬਾਟਮ ਮਿਲੂਗੀ ਜੀ, ਜਿਗ ਜੈਗ ਵਾਲੀ ਪਿੰਕ ਕਲਰ ਦੀ ਬਾਟਮ ਹੈ ਕੰਟਰਾਸਟ, ਤੇ ਨਾਲ ਦੁਪੱਟਾ ਮਿਲੂਗਾ ਜੀ, ਪੂਰਾ ਲੰਬਾ ਚੌੜਾ ਕਾਟਨ ਦਾ ਹੀ ਦੁਪੱਟਾ। ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ ਜੀ ਦੁਪੱਟੇ ਦੀ, ਬਹੁਤ ਸੋਹਣਾ ਪੀਸ ਹੈ ਜੀ। ਇਹ ਵੀ ਸੋਲੋ ਪੀਸ ਹੈ ਜੀ, ਪੀਸ ਜਿੰਨੇ ਮਰਜ਼ੀ ਲੈ ਲਿਓ ਜੀ। ਆ ਲਓ, ਬਹੁਤ ਸੋਹਣੇ ਪੀਸ ਨੇ, ਜਿੰਨੇ ਜਿੰਨੇ ਮਰਜ਼ੀ ਪੀਸ ਲੈ ਲਿਓ, ਖੂਬਸੂਰਤ ਪੀਸ ਜੀ। ਆ ਲਓ, ਨੈਕਸਟ ਡਿਜ਼ਾਈਨ ਦੇਖੋ ਜਰਾ, ਨੈਕਲਾਈਨ ਚੈੱਕ ਕਰੋ ਜਰਾ, ਕਿੱਡੀ ਖੂਬਸੂਰਤ ਕਢਾਈ ਕੀਤੀ ਆ, ਮੀਡੀਅਮ ਜਿਹਾ ਸ਼ੇਡ ਹੈ। ਆ ਲਓ ਜੀ ਬਾਟਮ ਤੇ ਆਹ ਦੇਖੋ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ। ਆ ਲਓ, ਪ੍ਰਿੰਟਿੰਗ ਦੇਖੋ ਦੁਪੱਟੇ ਦੀ, ਬਹੁਤ ਸੋਹਣਾ ਦੁਪੱਟਾ ਪ੍ਰਿੰਟ ਜੀ। ਰੇਟ ਰਹੂਗਾ ਉਹੀ, ਇੱਕ ਸੂਟ ਮਿਲੂਗਾ ਜੀ ਤੁਹਾਨੂੰ 595 ਰੁਪਏ ਦਾ, ਦੋ ਸੂਟ ਮਿਲਣਗੇ 1100 ਰੁਪਏ ਦੇ। ਇਹ ਅੱਜ ਦੀ ਵੀਡੀਓ ਦਾ ਆਖਰੀ ਸੂਟ ਸੀ। ਹੁਣ ਆਪਾਂ ਮਿਲਾਂਗੇ ਜਲਦ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।